ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤਾਂ ਇੱਕ ਕੁੜੀ ਜਿਹੜੀ ਕਿ ਵਿਦੇਸ਼ ਤੋਂ ਆਉਂਦੀ ਹੈ ਪੰਜਾਬ ਦੇ ਵਿੱਚ ਫਿਲਮ ਬਣਾਉਣ ਦੇ ਲਈ, ਤੇ ਉਹਨੂੰ ਗੁਰਸਿੱਖ ਲੋਕਾਂ ਤੇ ਬਹੁਤ ਯਕੀਨ ਹੁੰਦਾ, ਤੇ ਉਹ ਗੁਰਸਿੱਖ ਲੋਕਾਂ ਦੀ ਇੱਕ ਟੀਮ ਇਕੱਠੀ ਕਰਦੀ ਹੈ। ਉਹਦੇ ਵਿੱਚ ਇੱਕ ਮੁੰਡਾ ਹੁੰਦਾ ਹੈ, ਅਮਨ ਕਰਕੇ ਉਹਦਾ ਨਾਮ ਹੁੰਦਾ ਸ਼ਾਇਦ, ਉਹਦੀ ਮੈਂ ਫੋਟੋ ਲਾ ਦਿੰਦਾ ਜੀ। ਤੇ ਉਹਦੇ ਜ਼ਰੀਏ ਬਾਕੀ ਟੀਮ ਇਕੱਠੀ ਹੁੰਦੀ ਹੈ। ਅਹ ਉਹਦੇ ਵਿੱਚ ਇੱਕ ਜਿੱਤ ਆਪਣੇ ਅਮ, ਜਿਹੜਾ ਜਰਨੈਲ ਹੁੰਦਾ, ਇਹ ਹੁੰਦਾ ਹੈ, ਉਦੋਂ ਉਹਦੇ ਨਾਲ ਹੀ ਇੱਕ ਗੁਰਚਰਨ ਵਿਰਕ ਡਾਇਰੈਕਟਰ, ਜਿਹੜਾ ਐਜ਼ ਏ ਪਹਿਲਾਂ ਗਾਣੇ ਲਿਖਦਾ ਹੁੰਦਾ ਸੀ, ਉਹ ਫਿਰ ਬਾਅਦ ਦੇ ਵਿੱਚ ਫਿਲਮਾਂ ਬਣਾਉਣ ਲੱਗ ਪਏ ਹਨਾ, ਤੇ ਡਾਇਰੈਕਟਰ ਬਣ ਗਏ। ਉਹ ਡੰਮੀ ਡਾਇਰੈਕਟਰ ਬਣੇ ਸੀ ਐਕਚੁਅਲੀ, ਤੂਫਾਨ ਸਿੰਘ ਵੀ ਉਹਨਾਂ ਨੇ ਬਣਾਈ ਸੀ। ਇਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਰਲ ਕੇ ਇਦਾਂ ਦੀਆਂ ਕਈ ਚੀਜ਼ਾਂ ਕੀਤੀਆਂ। ਉਦੋਂ ਇਹਨਾਂ ਦੇ ਪੈਰਲਲ ਇੱਕ ਫਿਲਮ ਬਣ ਰਹੀ ਸੀ, ਉਹਦਾ ਨਾਂ ਸੀ ਲੈਦਰ ਲਾਈਫ। ਤੇ ਇਹ ਜਿਹੜੀ ਕੁੜੀ ਆਈ ਬਾਹਰੋਂ, ਉਹ ਆਈ ਇੱਥੇ, ਗੁਰਸਿੱਖ ਬੰਦੇ ਤੇ ਯਕੀਨ ਕੀਤਾ ਉਹਨੇ, ਆਪਣਾ ਬਾਹਰੋਂ ਕਾਫੀ ਪੈਸਾ ਲੈ ਕੇ ਆਈ ਤੇ ਉਹਨੂੰ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ, ਤੇ ਫਿਲਮ ਬਣਨ ਦੇ ਲਈ ਕਈ ਲੋਕਾਂ ਦਾ ਸਹਿਯੋਗ ਵੀ ਲਿਆ ਗਿਆ। ਉਹਦੇ ਵਿੱਚ ਬਹੁਤ ਸਾਰੇ ਐਕਟਰ ਲਏ ਗਏ ਤੇ ਉਸ ਮੁੰਡੇ ਨੂੰ ਮੇਨ ਲਿਆ ਗਿਆ। ਮੁੰਡਾ ਜਿਹੜਾ ਮੇਨ ਲੈਣਾ ਸੀ, ਉਹ ਉਸ ਕੁੜੀ ਨੂੰ ਬੁਲਾ ਕੇ ਲਿਆਇਆ ਸੀ। ਮਿਲੀ ਭਗਤ ਇੱਥੇ ਚੱਲਦੀ ਆ ਫਿਲਮ ਲਾਈਨ 'ਚ। ਤੇ ਜਰਨੈਲ ਹੋਣਾਂ ਨੇ ਉਹ ਜਾਂ ਤਾਂ ਉਸ ਮੁੰਡੇ ਨਾਲ ਜੈਲਸੀ ਸੀ, ਕੀ ਪ੍ਰੋਬਲਮ ਸੀ ਮੈਨੂੰ ਨਹੀਂ ਪਤਾ, ਪਰ ਇਹਨਾਂ ਨੇ ਉਹ ਮੁੰਡੇ ਨੂੰ ਬਾਹਰ ਕੱਢਣ ਦੇ ਚੱਕਰ 'ਚ ਕਈ ਗੇੜ ਪਾ ਦਿੱਤੇ ਫਿਲਮ ਦੇ। ਤੇ ਗੁਰਚਰਨ ਵਿਰਕ ਡਾਇਰੈਕਟਰ ਨੇ ਵੀ ਉਹਨਾਂ ਦੇ ਨਾਲ ਉਦਾਂ ਹੀ ਕਰਦੇ ਸੀ ਉਹ, ਜਿੱਦਾਂ ਜਰਨੈਲ ਹੁਣੀ ਚਾਹੁੰਦੇ ਹੁੰਦੇ ਸੀ। ਤੇ ਉਹ ਕੁੜੀ ਆਪਣਾ ਇੱਥੇ ਜਿਵੇਂ ਵੀ ਕਰਕੇ ਆਪਣਾ ਬਾਹਰੋਂ ਪੈਸਾ ਲੈ ਕੇ ਆਈ ਸੀ, ਹੀਰੋਇਨ ਬਣਨ ਦਾ ਸ਼ੌਂਕ ਵੀ ਸੀ, ਹੀਰੋਇਨ ਬਣਨਾ ਚਾਹੁੰਦੀ ਸੀ। ਉਹ ਕਾਫੀ ਦੇਰ, ਉਹ ਡਾਕਟਰ ਸੀ, ਸਭ ਤੋਂ ਵੱਡੀ ਗੱਲ, ਬਾਹਰ ਡਾਕਟਰ ਸੀ ਸ਼ਾਇਦ ਉਹ। ਉਹ ਐਂਡ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਉਹ ਕਿੱਦਾਂ ਕਿੱਦਾਂ ਮਤਲਬ ਅਹ, ਕੀ ਕੀ ਕੀਤਾ ਤੇ ਐਂਡ ਵਿੱਚ ਉਹ ਕੀ ਕਰਕੇ ਤੇ ਕਿੱਦਾਂ ਗਈ ਇੰਡੀਆ ਤੋਂ। ਤਾਂ ਇਹਨਾਂ ਸਾਰਿਆਂ ਨੇ ਗੇੜ ਪਾ ਰੱਖਿਆ ਜੀ। ਪਹਿਲਾਂ ਤਾਂ ਉਹ ਮੁੰਡੇ ਨੂੰ ਫਿਲਮ ਚੋਂ ਬਾਹਰ ਕੀਤਾ, ਫਿਰ ਉਸ ਫਿਲਮ 'ਚ ਸ਼ਾਇਦ ਕਰਤਾਰ ਵੀ ਲਿਆ। ਫਿਲਮ ਦਾ ਨਾਂ ਸੀ ਫਾਈਟ ਬੈਕ ਹਨਾ, ਫਾਈਟ ਬੈਕ ਹੀ ਸ਼ਾਇਦ, ਹਾਂ, ਫਾਈਟ ਬੈਕ। ਤੇ ਮੈਂ ਉਹਦਾ ਸ਼ਾਟ ਲਗਾ ਦਿੰਦਾ ਜੀ। ਤੇ ਉਹ ਫਾਈਟ ਬੈਕ ਸ਼ੁਰੂ ਕਰ ਦਿੰਦੇ ਆ ਤੇ ਉਹ ਮੁੰਡੇ ਨੂੰ ਕੱਢ ਦਿੰਦੇ ਆ, ਫਿਰ ਕਰਦੇ ਕਰਦੇ ਫਿਲਮ ਰੁਲ ਜਾਂਦੀ ਆ। ਉਹ ਐਂਡ ਆਫ ਡੇ ਉਹ ਕੁੜੀ ਜਿਹੜੀ ਆ, ਇਹਨਾਂ ਸਾਰੇ ਚਾਲੂ ਬੰਦਿਆਂ ਦਾ ਸ਼ਿਕਾਰ ਹੋ ਜਾਂਦੀ ਹੈ। ਤੇ ਅਖੀਰ ਦੇ ਵਿੱਚ ਉਹ ਕਾਫੀ ਦੇਰ ਇੱਥੇ ਭਟਕਦੀ ਹੈ ਤੇ ਉਹਨੂੰ ਕਿ- ਕੋਈ ਵੀ ਮਤਲਬ ਕੰਮ ਨਹੀਂ, ਕਿਤੇ ਹੋਰ ਨਹੀਂ ਬਣਦਾ, ਚਲੋ ਲਿੰਕ ਬਣਦੇ ਆ। ਉਹ ਮੈਂ ਉਦੋਂ ਬੜੀ ਕੋਸ਼ਿਸ਼ ਕੀਤੀ ਕਿ ਉਸ ਕੁੜੀ ਨੂੰ ਮਿਲਾਂ ਤੇ ਚਲੋ ਅਬਰੋਡ ਤੋਂ ਆਈ ਹੈ, ਸਾਡੇ ਬੰਦਿਆਂ ਦੀ ਇਮੇਜ ਖਰਾਬ ਨਾ ਹੋਵੇ। ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਜਿਹੜੇ ਉਹ ਕੁੜੀ ਨੂੰ ਜਾਣਦੇ ਸੀ ਉਹਨਾਂ ਨੂੰ ਵੀ ਕਿਹਾ, ਉਹਨਾਂ ਨੇ ਮੈਨੂੰ ਕਿਸੇ ਨੇ ਉਹਦੇ ਨਾਲ ਨਹੀਂ ਮਿਲਾਇਆ। ਉਹ ਕੁੜੀ ਇੱਥੇ ਭਟਕਦੀ ਰਹੀ, ਭਟਕਦੇ ਉਸ ਤੋਂ ਬਾਅਦ ਭਟਕਦੀ ਭਟਕਦੀ, ਉਸ ਤੋਂ ਬਾਅਦ ਉਹਦੀ ਟਿਕਟ ਕਰਾਈ ਕਿਸੇ ਨੇ ਵਿਦੇਸ਼ ਜਾਣ ਲਈ। ਹੁਣ ਘਰ ਦੇ ਤਾਂ ਕਰੋੜਾਂ ਰੁਪਈਆ ਜੇ ਖਰਾਬ ਕਰਤਾ ਉਹ ਤਾਂ ਗੁੱਸੇ ਹੋਣਗੇ ਹੀ। ਘਰ ਦੇ ਉਹਦੇ ਨਾਲ ਖੈਰ ਗੁੱਸੇ ਹੀ ਸੀ, ਪਰ ਬਾਅਦ ਦੇ ਵਿੱਚ ਹੁਣ ਮੈਨੂੰ ਪਤਾ ਲੱਗਿਆ ਵੀ ਉਹ ਕੁੜੀ ਇੱਥੋਂ ਜਦੋਂ ਬਾਹਰ ਚਲੀ ਗਈ ਹੈ, ਬਾਹਰ ਜਾ ਕੇ ਉਹਨੇ ਫਿਰ ਗੁਰਸਿੱਖ ਨਾਲ ਹੀ ਵਿਆਹ ਕੀਤਾ, ਕਿਉਂਕਿ ਉਹਦਾ ਭਰੋਸਾ ਹੋਊਗਾ। ਜਾਂ ਦੇਖੋ ਆਪਾਂ ਕਿੱਦਾਂ ਮਾਣ ਤੋੜਦੇ ਹਾਂ ਕਿਸੇ ਦਾ ਹਨਾ, ਅਸੀਂ ਇਹ ਚੀਜ਼ਾਂ ਨਾ ਕਰੀਏ, ਮੈਂ ਹਰ ਵਾਰ ਕਹਿੰਦਾ ਹੁੰਦਾ। ਤੇ ਉਹ ਕੁੜੀ ਕੌਣ ਸੀ, ਉਹ ਮੈਂ ਤੁਹਾਨੂੰ ਕਲੀਅਰ ਕਰਦਾ। ਉਹ ਕੁੜੀ ਸੀ ਜੀ, ਗਾਣਾ ਆਇਆ ਸੀ ਇੱਕ ਪੰਜਾਬਣ, ਹਰਮਨ ਹਰਜੀਤ ਹਰਮਨ ਦਾ, ਹਨਾ, ਜੱਟੀ ਅਮ, ਪਰੀਆਂ ਤੋਂ ਸੋਹਣੀ ਏਦਾਂ ਕਰਕੇ, ਉਹ ਗਾਣੇ ਦਾ ਮੈਂ ਸ਼ਾਰਟ ਲਗਾ ਦਿੰਦਾ ਜੀ। ਉਹ ਗਾਣੇ ਵਾਲੀ ਕੁੜੀ ਸੀ। ਉਹ ਕੁੜੀ ਦੇਖੋ ਇੱਥੋਂ ਕਿੰਨਾ ਹਰਾਸ ਹੋ ਕੇ ਗਾਈ, ਫਿਲਮ ਬਣਾਉਣ ਆਈ ਸੀ, ਤੇ ਉਹ ਲੋਕ, ਇਹ ਫਿਲਮੀ ਲੋਕਾਂ ਨੂੰ ਕੀ ਕਹਿੰਦੀ ਹੋਊਗੀ, ਫਿਲਮੀ ਲੋਕਾਂ ਦੀ ਕਿੰਨੀ ਬਦਨਾਮੀ ਹੋਊਗੀ। ਜਿੰਨੀਆਂ ਅੱਜ ਤੱਕ ਮੈਂ ਵੀਡੀਓ ਪਾਈਆਂ, ਮੈਂ ਸੱਚ ਤੇ ਪਾਈਆਂ, ਜੋ ਜੋ ਮੇਰੇ ਨਾਲ ਹੋਇਆ ਉਹ ਤਾਂ ਪਾਈਆਂ, ਅਦਰਵਾਈਜ਼ ਮੈਂ ਕਿਸੇ ਦੇ ਖਿਲਾਫ ਜਾਂ ਝੂਠ ਨਹੀਂ ਪਾਇਆ। ਅਗਰ ਤੁਸੀਂ ਸੋਚ ਕੇ ਦੇਖੋ ਵੀ ਕਈ ਬੰਦੇ ਮੇਰੇ ਨਾਲ ਦੇ ਜਿਹੜੇ ਮੈਨੂੰ ਕਹਿੰਦੇ ਆ ਵੀ ਇਹ ਨੈਗੇਟਿਵਿਟੀ ਹੈ, ਉਹ ਨੈਗੇਟਿਵਿਟੀ ਕਿੱਦਾਂ ਹੈ ਭਾਈ? ਅਸੀਂ ਸੱਚ ਬੋਲਦੇ ਆ। ਦੇਖੋ ਇਹ ਕਿੰਨੇ ਪਰਦੇ ਪਾਉਂਦੇ ਨੇ। ਉਹ ਅਮਨ ਜਿਹੜੀ ਕੁੜੀ ਸੀ ਹਰਮਨ, ਉਹ ਤੇ ਅਮਨ ਜਿਹੜਾ ਹੀਰੋ ਮੁੰਡਾ ਲੈਣਾ ਸੀ, ਉਹ ਗੁਰਸਿੱਖ ਬੰਦੇ ਦੇ ਨਾਲ ਫੇਸਬੁੱਕ ਤੋਂ ਰਾਬਤਾ ਹੋਇਆ, ਉਹ ਫਿਲਮ ਬਣਾ ਰਿਹਾ ਸੀ। ਇਹਨਾਂ ਦੋਹਾਂ ਦਾ ਕੰਮ ਖਰਾਬ ਹੋਇਆ, ਉਹ ਕੁੜੀ ਦਾ ਕਰੋੜਾਂ ਰੁਪਈਆ ਖਰਾਬ ਹੋ ਗਿਆ, ਕੁੜੀ ਵੀ ਨਹੀਂ ਬੋਲੀ, ਨਾ ਇਹ ਮੁੰਡਾ ਬੋਲਿਆ। ਹੁਣ ਕਈ ਸਾਲਾਂ ਬਾਅਦ, ਪੰਜ ਸੱਤ ਸਾਲ ਬਾਅਦ ਇਸ ਮੁੰਡੇ ਦੀ ਦੁਬਾਰਾ ਫਿਲਮ ਆਈ ਹੈ। ਇਹ ਆਪਸ ਵਿੱਚ ਕਿਸੇ ਨਾਲ ਨਹੀਂ ਵਿਗਾੜਦੇ। ਜਦੋਂ ਮੇਰੇ ਨਾਲ ਰਾਬਤਾ ਉਹ ਕਾਇਮ ਕਰ ਰਿਹਾ ਸੀ ਮੁੰਡਾ, ਤਾਂ ਉਹਦਾ ਮੇਨ ਮਸਲਾ ਉਹ ਪਿੱਛੇ ਕਿਉਂ ਹਟ ਗਿਆ? ਜਦੋਂ ਮੈਂ ਚੈਨਲ ਤੇ ਚੀਜ਼ਾਂ ਪਾਉਣਾ ਜਾਂ ਇਹਨਾਂ ਬਾਰੇ ਬੋਲਦਾ ਸੀ, ਇਹ ਸਾਰੇ ਹੀ ਇਹ ਚਾਹੁੰਦੇ ਵੀ ਇਹ ਕਿਸੇ ਦੇ ਖਿਲਾਫ ਨਾ ਬੋਲੋ, ਮਿੱਠੇ ਪੋਚੇ ਮਾਰ ਕੇ ਇੱਕ ਦੂਏ ਦੇ ਮਗਰ ਹੋ ਕੇ ਫਿਲਮ ਲਾਈਨ ਚਲਾ ਲਓ, ਜੋ ਕੰਮ ਚਲਾਉਣਾ, ਪਰ ਆਪਣੀ ਇੰਡਸਟਰੀ ਦੀ ਗੱਲ ਬਾਹਰ ਨਾ ਕਰੋ। ਉਹ ਚੀਜ਼ਾਂ ਸੋਚ ਕੇ ਦੇਖੋ ਤੁਸੀਂ, ਜੇ ਅਸੀਂ ਸੱਚ ਬੋਲਿਆ ਤਾਂ ਅਸੀਂ ਕੀ ਗਲਤ ਕੀਤਾ, ਹਨਾ? ਇਹ ਨੈਗੇਟਿਵਿਟੀ ਨਹੀਂ ਹੈਗੀ। ਨੈਗੇਟਿਵਿਟੀ ਹੁਣ ਜਿੱਦਾਂ ਆਪਾਂ ਬਾਕੀ ਜਿਹੜੇ ਜ਼- ਜ਼ੁਲਮ ਕਰਦੇ ਰਹੇ ਪਹਿਲਾਂ ਲੋਕ, ਉਹਨਾਂ ਦੇ ਖਿਲਾਫ ਵੀ ਤਾਂ ਬੋਲਦੇ ਆ ਨਾ, ਉਹ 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 ਫਿਰ ਨੈਗੇਟਿਵਿਟੀ ਨਹੀਂ ਹੈ? ਔਰੰਗਜ਼ੇਬ ਨੂੰ ਜਾਂ ਬਾਕੀ ਲੋਕਾਂ ਨੂੰ ਅਸੀਂ ਗਲਤ ਕਹਿੰਦੇ ਆ, ਗੁਰੂ ਪੀਰ ਵੀ ਸਾਡੇ ਇਦਾਂ ਉਹਨਾਂ ਬਾਰੇ ਲਿਖ ਗਏ, ਤੇ ਉਹ ਗ- ਉਹ ਨੈਗੇਟਿਵਿਟੀ ਕਿਉਂ ਨਹੀਂ ਫਿਰ? ਉਹ ਵੀ ਨੈਗੇਟਿਵਿਟੀ ਹੋਈ ਫਿਰ ਤਾਂ, ਜੇ ਸਾਡੀਆਂ ਇਹ ਗੱਲਾਂ ਨੈਗੇਟਿਵਿਟੀ ਹੈ। ਇਹ ਸੋਚ ਕੇ ਦੇਖੋ, ਇਹ ਸਿਰਫ ਲੋਕਾਂ ਨੂੰ ਸੱਚ ਬੋਲਣ ਤੋਂ ਰੋਕਣਾ ਹੈ ਤੇ ਭਟਕਾਉਣਾ ਹੈ। ਇਹ ਚੀਜ਼ਾਂ ਇਸ ਕਰਕੇ ਹੋਣੀਆਂ, ਇਸ ਕਰਕੇ ਤੁਹਾਨੂੰ ਸਮਝਣਾ ਪੈਣਾ ਹੈ। ਜੇ ਕਿਤੇ ਫਿਰ ਵੀ ਤੁਹਾਨੂੰ ਗਲਤ ਲੱਗਦਾ ਹੈ, ਸਾਡੇ ਉਹ ਬੰਦਿਆਂ ਨੂੰ ਜਿਹੜੇ ਸਾਡੇ ਨਾਲ ਕਈ ਗੱਲਾਂ 'ਚ ਸਹਿਮਤ ਨੇ, ਉਹਨਾਂ ਤੋਂ ਮਾਫੀ ਮੰਗਦੇ। ਜਿਹੜੇ ਬੈਡ ਕਮੈਂਟ ਪਾਉਣ ਵਾਲੇ ਇਹਨਾਂ ਦੇ ਚਮਚੇ, ਉਹਨਾਂ 'ਚ ਗੱਲ ਹੀ ਕੋਈ ਨਹੀਂ। ਤੁਸੀਂ ਇਹਨੂੰ ਨੈਗੇਟਿਵਿਟੀ ਦਾ ਨਾਂ ਨਾ ਦਿਓ। ਅੱਗੇ ਚੱਲ ਕੇ ਅਸੀਂ ਸਤਿੰਦਰ ਸਰਤਾਜ ਬਾਰੇ ਵੀ ਦੱਸਾਂਗੇ, ਜਤਿੰਦਰ ਸ਼ਾਹ ਤੇ ਇਹ ਜਿਹੜਾ ਕੰਵਰ ਗਰੇਵਾਲ, ਇਹਨਾਂ ਦੀ ਗੱਲ ਕਰਾਂਗੇ, ਤੇ ਸਵਾਮੀ ਰਾਮਦੇਵ, ਜਿੰਨਾ ਚਿਰ ਉਹ ਬੰਦੇ ਦਾ ਕੰਮ ਚੱਲਿਆ ਨਹੀਂ, ਉਹ ਧਰਮਾਂ ਦੇ ਖਿਲਾਫ ਕਦੀ ਨਹੀਂ ਬੋਲਿਆ। ਅੱਜ ਉਹ ਕਹਿੰਦਾ ਮੈਂ ਅਗਨੀ ਅਗਨੀਹੋਤਰੀ ਬ੍ਰਾਹਮਣ ਹੈ, ਕਿੱਡੀਆਂ ਗੱਲਾਂ ਕਰਦਾ, ਤੇ ਸਿੱਖ ਗੁਰੂ ਘਰ ਚ ਉਹਨੂੰ ਲੰਗਰ ਆਉਂਦਾ ਰਿਹਾ, ਉਹਨੇ ਕਦੀ ਉਹ ਗੱਲ ਨਹੀਂ ਕੀਤੀ, ਹਨਾ, ਰਿਸ਼ੀਕੇਸ਼ ਜਦੋਂ ਰਹਿੰਦਾ ਸੀ, ਹਨਾ। ਇਹ ਚੀਜ਼ਾਂ ਅੱਗੇ ਜਾ ਕੇ ਖੁਲਾਸੇ ਕਰਾਂਗੇ। ਆਪਾਂ ਸਾਡਾ ਚੈਨਲ ਦਾ ਭਾਵੇਂ ਉਹ ਕੁਝ ਜੋ ਬੇੜਾ ਗਰਕ ਕਰਨਾ ਨੇ ਫਿਲਮੀ ਲੋਕਾਂ ਨੇ, ਸਿੰਗਰਾਂ ਨੇ ਕਰਤਾ, ਪਰ ਅਸੀਂ ਜੋ ਵੀਡੀਓ ਪਾਉਣੀ ਆ ਉਹ ਪਾ ਕੇ ਚੱਲ ਜਾਣਾ। ਮੇਰਾ ਸੱਚ ਇੱਥੇ ਕੀ ਹੈ, ਜਿੰਨੀਆਂ ਕਹਾਣੀਆਂ ਕਿੱਸੇ ਸੀ ਮੈਂ ਪਾ ਦਿੱਤੇ ਆ, ਤੇ ਗਾਂਹ ਸ਼ਾਇਦ ਮੈਂ ਨਾ ਪਾਵਾਂ, ਤੇ ਕੋਈ ਗਲਤੀ ਹੋਵੇ ਹੋਵੇ ਤਾਂ ਮਾਫੀ ਚਾਹੁੰਦਾ। ਮਿਹਰਬਾਨੀ, ਸ਼ੁਕਰੀਆ।